ਹੱਟੀ ਵੱਲੋਂ ਤੁਹਾਡਾ ਸਭ ਦਾ ਸਵਾਗਤ ਹੈ ਜੀ। Bhraava Di Hatti, bus stand road, Maur Mandi. ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। Bhraava Di Hatti ਤੇ ਹਰੇਕ ਕੱਪੜੇ ਦੀ ਸੇਲ ਚੱਲ ਰਹੀ ਹੈ ਜੀ। ਇਹ ਕੈਮਰਿਕ ਕਾਟਨ ਦਾ ਸੂਟ ਹੈ ਜੀ, ਮੈਚਿੰਗ। ਬਾਜ਼ਾਰ 'ਚ ਮਿਲੇ 500 ਦਾ, ਬਾਜ਼ਾਰ 'ਚ ਮਿਲੇ 600 ਦਾ। Bhraava Di Hatti ਦਾ ਰੇਟ ਸਿਰਫ 300 ਰੁਪਏ ਦਾ ਕਰਤਾ ਜੀ। ਮੈਚਿੰਗ ਸੂਟ, 5 ਮੀਟਰ ਕੱਪੜਾ ਜੀ, ਸਿਰਫ 300 ਰੁਪਏ ਦੇ ਵਿੱਚ ਜੀ। ਰੰਗ ਡਿਜ਼ਾਈਨ ਸਾਰੇ ਨਵੇਂ ਆ ਚੁੱਕੇ ਆ ਜੀ ਇਹਦੇ ਵਿੱਚ। ਮੈਚਿੰਗ ਸੂਟ ਜੀ ਸਿਰਫ 300-300 ਰੁਪਏ 'ਚ ਕਰਤੇ ਜੀ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ। ਰੰਗ ਕਿੰਨੇ ਮਰਜ਼ੀ ਲੈ ਲਓ ਜੀ, ਰੰਗ ਲਾਈਟ ਲੈ ਲਓ, ਡਾਰਕ ਲੈ ਲਓ। ਮੈਚਿੰਗ ਸੂਟ ਹੈ ਜੀ, ਕੈਮਰਿਕ ਕਾਟਨ ਦਾ ਸੂਟ ਆ, ਰੇਟ ਸਿਰਫ 300 ਰੁਪਏ ਦੇ ਵਿੱਚ ਜੀ। Bhraava Di Hatti ਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ, ਗਰਮੀ ਵਾਲੇ ਕੱਪੜੇ ਦਾ ਭਾਰੀ ਸੇਲ ਮੇਲਾ। ਕਾਟਨ ਦੇ ਸੂਟ ਸਿਰਫ 300-300 ਰੁਪਏ 'ਚ ਕਰਤੇ ਜੀ। ਮੈਚਿੰਗ ਸੂਟ ਆ, ਰੇਟ ਸਿਰਫ 300 ਰੁਪਏ ਦੇ ਵਿੱਚ ਜੀ। Bhraava Di Hatti, bus stand road, Maur Mandi ਜੀ। ਕਾਟਨ ਦੇ ਸੂਟ, ਗਰਮੀ ਵਾਲੇ ਕੈਮਰਿਕ ਕਾਟਨ ਦੇ ਸੂਟ, ਰੇਟ ਸਿਰਫ 300-300 ਰੁਪਏ 'ਚ ਕਰਤੇ ਜੀ। Bhraava Di Hatti ਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਗਾਹਕ ਨੂੰ ਪਤਾ ਲੱਗ ਸਕੇ ਕਿ ਵਧੀਆ ਕੁਆਲਿਟੀ ਦੇ ਵਿੱਚ ਬਹੁਤ ਸਸਤੇ ਰੇਟਾਂ ਤੇ ਸੂਟ ਮਿਲ ਰਹੇ ਹੈ ਜੀ। Bhraava Di Hatti, bus stand road, Maur Mandi ਜੀ। ਆਹ ਦੇਖੋ, ਰੰਗ ਡਿਜ਼ਾਈਨ ਤਾਂ ਬਹੁਤ ਹੀ ਵਧੀਆ ਜੀ ਇਹਦੇ ਵਿੱਚ। ਰੰਗ ਮੀਡੀਅਮ ਵੀ ਹੈ ਜੀ, ਡਾਰਕ ਵੀ ਹੈ, ਲਾਈਟ ਵੀ ਹੈ। ਚਾਰਟ ਸਾਰੇ ਹੈ ਜੀ ਇਹਦੇ ਵਿੱਚ, ਗਰਮੀ ਵਾਲੇ ਕਲਰ ਹੈ ਜੀ। ਕਾਟਨ ਦਾ ਕੱਪੜਾ, ਕੈਮਰਿਕ ਕਾਟਨ ਕੱਪੜਾ, ਰੇਟ ਸਿਰਫ 300 ਰੁਪਏ ਦੀ ਜੀ। 5 ਮੀਟਰ ਕੱਪੜਾ, 2.5-2.5 ਮੀਟਰ ਕੱਪੜਾ ਇੱਕ ਪੂਰੇ ਸੂਟ ਦਾ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi ਜੀ। ਆਹ ਦੇਖੋ, ਰੰਗ ਡਿਜ਼ਾਈਨ ਤਾਂ ਕਿੰਨੇ ਮਰਜ਼ੀ ਦੇ ਲਈ ਚੱਲੋ ਜੀ। ਜੇ ਕਿਸੇ ਨੇ ਆਰਡਰ ਤੇ ਮੰਗਾਉਣਾ ਤਾਂ ਤਾਂ ਵੀ ਭੇਜ ਸਕਦੇ ਹਾਂ ਜੀ। ਜਿਹੜਾ ਕੱਪੜਾ ਦਿਖਾਉਣਾ ਜੀ, ਸੇਮ ਡਿਜ਼ਾਈਨ ਮਿਲਣਗੇ ਜੀ। ਕਦੋਂ ਮਰਜ਼ੀ ਆਓ, ਜਲਦੀ ਤੋਂ ਜਲਦੀ ਆਓ, ਸੇਮ ਡਿਜ਼ਾਈਨ ਲੈ ਜਾਓ। ਮੈਚਿੰਗ ਸੂਟ ਆ ਜੀ ਕਾਟਨ ਦੇ, ਕੈਮਰਿਕ ਕਾਟਨ ਦਾ ਸੂਟ ਆ ਜੀ, ਰੇਟ ਸਿਰਫ 300 ਰੁਪਏ ਦੇ ਵਿੱਚ।
ਰੰਗ ਦੇ ਤਾਂ ਕਿੰਨੇ ਮਰਜ਼ੀ ਦੇਖੀ ਚੱਲੋ ਜੀ, ਇੱਕ ਨਾਲ ਦੇ ਭਾਵੇਂ 20 ਸੂਟ ਲੈ ਲਓ, ਭਾਵੇਂ 10 ਸੂਟ ਲੈ ਲਓ। ਆ ਬਲੈਕ ਰੰਗ ਆ ਗਿਆ ਜੀ, ਡਾਰਕ ਰੰਗ, ਕਾਟਨ ਦਾ ਸੂਟ, ਕੈਮਰਿਕ ਕਾਟਨ ਦਾ, ਸਿਰਫ 300 ਰੁਪਏ ਦੇ ਵਿੱਚ ਜੀ। ਆ ਲਾਈਟ ਪਿੰਕ ਹੈ ਜੀ, ਬਹੁਤ ਕਲਰ ਚਾਰਟ ਵਧੀਆ ਹੈ ਜੀ, ਗਰਮੀ ਵਾਲਾ ਚਾਰਟ। ਰੇਟ ਸਿਰਫ 300 ਰੁਪਏ ਦੇ ਵਿੱਚ ਹੈ ਜੀ। ਕੈਮਰਿਕ ਦੇ ਸੂਟ ਸਿਰਫ 300-300 ਰੁਪਏ ਦੇ ਵਿੱਚ। Bhraava Di Hatti ਤੇ ਗਰਮੀ ਵਾਲੇ ਕੱਪੜੇ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈ। ਸਾਰੇ ਪੰਜਾਬ ਦੀ ਗਰੰਟੀ ਹੈ ਜੀ ਰੇਟ ਦੀ ਤਾਂ। ਵਧੀਆ ਕੱਪੜੇ ਦਾ ਭਾਰੀ ਸੇਲ ਮੇਲਾ ਜੀ। 300-300 ਰੁਪਏ 'ਚ ਸਾਰੇ ਡਿਜ਼ਾਈਨ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਭਾਰੀ ਸੇਲ ਮੇਲੇ ਦੇ ਵਿੱਚ ਕੈਮਰਿਕ ਕਾਟਨ ਦੇ ਸੂਟ ਸਿਰਫ 300-300 ਰੁਪਏ 'ਚ ਕਰਤੇ ਜੀ। ਮੈਚਿੰਗ ਸੂਟ 5 ਮੀਟਰ ਕੱਪੜੇ ਦੇ ਨਾਲ ਜੀ। ਰੰਗ ਡਿਜ਼ਾਈਨ ਕਿੰਨੇ ਮਰਜ਼ੀ ਲੈ ਲਓ ਜੀ। ਨਵੇਂ ਨਵੇਂ ਰੰਗਾਂ ਦੇ ਵਿੱਚ ਫੈਂਸੀ ਕੱਪੜਾ ਗਰਮੀ ਵਾਲਾ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।